ਆਹੀ ਦਰਦ ਆ ਉਹਨਾਂ ਨੂੰ ਵੀ ਤਾਂ ਅਸੀਂ ਬਹਿਨੇ ਹੁੰਨੇ ਆ, ਇਹ ਕੌਣ ਆ ਗਏ? ਕਿਹਾ ਵੀ ਉਹਨੇ ਇੱਕ ਨੇ, ਬਹੁਤ ਮਾੜੀ ਗੱਲ ਹੈ ਇਹ, ਇਹ ਉਹਨਾਂ ਦੀ ਸੋਚ ਦੇਖ ਲਓ। ਕਹਿੰਦਾ ਇੱਕ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ। ਲੈ, ਕੀ ਗੱਲ ਯਾਰ, ਤੁਸੀਂ ਕਿਰਤੀ ਨੂੰ ਕਿਰਤੀ ਨਹੀਂ ਸਮਝਦੇ। ਮੈਨੂੰ ਵੀ ਕਹਿੰਦੇ ਸੀ, ਕਹਿੰਦੇ ਇਹ ਸਟੇਜਾਂ ਤੇ ਪਹਿਲਾਂ ਪੰਜ ਸੌ ਰੁਪਇਆ ਲੈਂਦਾ ਹੁੰਦਾ ਸੀ। ਮੈਂ ਕਿਹਾ ਮੈਂ ਤਾਂ ਡੇਢ ਸੌ ਰੁਪਏ ਤੇ ਵੀ ਜਾਂਦਾ ਰਿਹਾ। ਅਸੀਂ ਤਾਂ ਭਾਈ ਆਟੇ ਦੇ ਬਿਸਕੁਟ ਵਾਲੇ ਆ। ਮੇਰੀ ਮਾਂ ਮਹੀਨਾ ਪਹਿਲਾਂ ਦੀਵਾਲੀ ਤੋਂ ਪੀਪਾ ਕਢਾ ਲਿਆਉਂਦੀ ਸੀ ਚੀਮਿਆਂ ਤੋਂ ਦੇਸੀ ਘਿਓ ਦੇ ਬਿਸਕੁਟ, ਤੇ ਉਹ ਆ ਕੇ ਜਿੰਦਾ ਲਾ ਦਿੰਦੀ ਸੀ, ਐਡਾ ਛੋਟਾ ਜਿਹਾ ਜਿੰਦਾ ਲਾ ਦਿੰਦੀ ਸੀ। ਅਸੀਂ ਕਹਿੰਦੇ ਸੀ ਬੇਬੇ ਕਾਹਦੇ ਵਾਸਤੇ ਕਢਾਏ ਨੇ? ਕਹਿੰਦੀ ਨਾ, ਦੀਵਾਲੀ ਵਾਲੇ ਦਿਨ ਮੱਥਾ ਘਰੂੰਡੀ 'ਚ ਟੇਕ ਕੇ, ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਫੇਰ ਮਿਲਣਗੇ। ਅਸੀਂ ਕਿਹਾ ਹੁਣ ਇਹਨਾਂ ਲੀਡਰਾਂ ਨੇ ਹੁਣ ਤੱਕ ਸੱਤਰ ਪਚੱਤਰ ਸਾਲ 'ਚ ਜਾਣ ਬੁੱਝ ਕੇ ਅਨਪੜ੍ਹ ਰੱਖਿਆ ਗਰੀਬਾਂ ਦੇ ਬੱਚੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ੍ਹ ਗਿਆ ਉਹ ਇੰਟੈਲੀਜੈਂਟ ਹੈ, ਉਹ ਤਾਂ ਮਿਹਨਤੀ ਬੱਚਾ ਹੈ, ਉਹ ਤਾਂ ਅਫਸਰ ਬਣ ਜੂ, ਅਫਸਰ ਬਣ ਜੂ ਤਾਂ ਘਰ ਦੀ ਗਰੀਬੀ ਚੱਕੀ ਜਾਊਗੀ, ਘਰ ਦੀ ਗਰੀਬੀ ਚੱਕੀ ਜਾਊ ਤਾਂ ਫਿਰ ਇਹਨਾਂ ਲੀਡਰਾਂ ਦੇ ਮਹਿਲਾਂ ਮੂਹਰੇ ਅਰਜ਼ੀਆਂ ਤੇ ਮੰਗ ਪੱਤਰ ਲੈ ਕੇ ਲਾਈਨਾਂ 'ਚ ਕੌਣ ਖੜੂਗਾ ਹੱਥ ਬੰਨ੍ਹ ਕੇ? ਆਹ ਦਿੱਕਤ, ਆਹ ਦਿੱਕਤ ਜਾਣ ਬੁੱਝ ਕੇ ਗਰੀਬ ਰੱਖਦੇ ਆ। ਅਸੀਂ ਤਾਂ ਪੜ੍ਹਾਵਾਂਗੇ ਜੀ। ਦਿੱਲੀ 'ਚ ਵੀ ਅਰਵਿੰਦ ਕੇਜਰੀਵਾਲ ਨੇ ਹੀ ਕੀਤਾ, ਸਕੂਲ ਕਰਤੇ ਕਮਾਲ ਦੇ, ਬੱਚੇ ਪੜ੍ਹ ਕੇ, ਗਰੀਬਾਂ ਦੇ ਬੱਚੇ ਪੜ੍ਹ ਕੇ, ਕੋਈ ਦਰਜੀ ਦਾ ਬੱਚਾ, ਕੋਈ ਕਿਸੇ ਪੁਲ ਥੱਲੇ ਰੇਹੜੀ ਲਾਉਂਦਾ ਫਰੂਟਾਂ ਦੀ, ਉਹਦਾ ਉਹਦੀ ਬੇਟੀ ਡਾਕਟਰ ਬਣ ਗਈ। ਸਾਡੇ ਬੱਚਿਆਂ 'ਚ ਕੋਈ ਕਮੀ ਨਹੀਂ, ਮੌਕਾ ਨਹੀਂ ਮਿਲਦਾ ਬਸ। ਤੁਸੀਂ ਐਂ ਕਰੋ, ਸ਼ਰਤ ਲਾ ਲੈਂਦੇ ਆ, ਖੁਰਾਲਗੜ੍ਹ ਸਾਹਿਬ ਦੇ ਤਿੰਨ ਬੱਚੇ ਲੈ ਲੈਂਦੇ ਆ ਜਿਹੜੇ ਹੁਸ਼ਿਆਰ ਨੇ, ਤੇ ਐਂ ਕਰੋ ਐਡਮਿਸ਼ਨ ਕਰਾ ਦਿਓ ਉੱਥੇ ਜਿੱਥੇ ਰਾਹੁਲ ਗਾਂਧੀ ਹੋਰੀ ਪੜ੍ਹੇ ਨੇ, ਜਿੱਥੇ ਆ ਜਿਹੜੇ ਵੱਡੇ ਲੀਡਰ ਨੇ ਉਹ ਉਹਨਾਂ ਦੇ ਬੱਚੇ ਪੜ੍ਹੇ ਨੇ, ਫੀਸ ਕਰਾ ਦਿਓ ਸਾਡੀ ਦੋ ਸਾਲ ਵਾਸਤੇ ਮਾਫ, ਪੜ੍ਹਾਈ ਸਾਨੂੰ ਉਹੀ ਦੇ ਦਿਓ, ਦੋ ਸਾਲਾਂ ਬਾਅਦ ਰਿਜ਼ਲਟ ਦੇਖ ਲਿਓ ਫਸਟ ਕੌਣ ਆਉਂਦਾ। ਉਹ ਫਸਟ ਉਹ ਨਹੀਂ ਆਉਂਦੇ ਹੁੰਦੇ ਲੋਕੋ ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਨੇ, ਉਹ ਫਸਟ ਸਾਡੇ ਬਾਣ ਦੇ ਮੰਜਿਆਂ ਵਾਲੇ ਆਉਂਦੇ ਨੇ, ਪਰ ਕਰੀਏ ਕੀ, ਮੌਕਾ ਨਹੀਂ ਮਿਲਦਾ ਸਾਨੂੰ, ਮੌਕਾ ਨਹੀਂ ਦਿੰਦੇ। ਹੁਣ ਵੀ ਦੇਖ ਲਓ ਤੁਸੀਂ, ਆ ਜਿਹੜੇ ਵੱਡੇ ਜਿਹੜੇ ਵੱਡੇ ਨੇ, ਜਿਹੜੇ ਰਜਵਾੜੇ ਨੇ, ਜਿਹੜੇ ਹਰਾਤੇ ਤੁਸੀਂ ਹਰਾਤੇ ਜਿਹੜੇ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੀ, ਕਿਉਂਕਿ ਮੈਂ ਆਮ ਘਰਾਂ ਦਾ ਮੁੰਡਾ, ਮੈਂ ਤੁਹਾਡਾ ਧੀ ਪੁੱਤ ਹਾਂ। ਉਹ ਕਹਿੰਦੇ ਵੀ ਆਮ ਘਰਾਂ ਦਾ ਮੁੰਡਾ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ, ਆਮ ਘਰਾਂ ਦੇ ਮੁੰਡੇ ਡਿਪਟੀ ਸਪੀਕਰ ਕਿਉਂ ਬਣ ਗਏ, ਆਮ ਘਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ? ਆਹੀ ਦਰਦ ਆ ਉਹਨਾਂ ਨੂੰ ਵੀ ਤਾਂ ਅਸੀਂ ਬਹਿਨੇ ਹੁੰਨੇ ਆ, ਇਹ ਕੌਣ ਆ ਗਏ? ਕਿਹਾ ਵੀ ਉਹਨੇ ਇੱਕ ਨੇ, ਬਹੁਤ ਮਾੜੀ ਗੱਲ ਹੈ ਇਹ, ਇਹ ਉਹਨਾਂ ਦੀ ਸੋਚ ਦੇਖ ਲਓ। ਕਹਿੰਦਾ ਇੱਕ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ। ਲੈ, ਕੀ ਗੱਲ ਯਾਰ, ਤੁਸੀਂ ਕਿਰਤੀ ਨੂੰ ਕਿਰਤੀ ਨਹੀਂ ਸਮਝਦੇ। ਮੋਬਾਈਲ ਰਿਪੇਅਰ ਕਰਨਾ ਕੰਮ ਕੰਮ ਕਰਕੇ ਖਾਂਦਾ, ਤੁਹਾਡੇ ਵਾਂਗੂ ਲੁੱਟ ਕੇ ਤਾਂ ਨਹੀਂ ਖਾਂਦਾ। ਮੈਨੂੰ ਵੀ ਕਹਿੰਦੇ ਸੀ, ਕਹਿੰਦੇ ਇਹ ਸਟੇਜਾਂ ਤੇ ਪਹਿਲਾਂ ਪੰਜ ਸੌ ਰੁਪਇਆ ਲੈਂਦਾ ਹੁੰਦਾ ਸੀ। ਮੈਂ ਕਿਹਾ ਮੈਂ ਤਾਂ ਡੇਢ ਸੌ ਰੁਪਏ ਤੇ ਵੀ ਜਾਂਦਾ ਰਿਹਾ। ਹਾਂ, ਤੇ ਮਿਹਨਤ ਕਰਕੇ ਅਸੀਂ ਪਹਿਲਾਂ ਕਲਾਕਾਰੀ 'ਚ ਮੱਲਾਂ ਮਾਰੀਆਂ, ਉਹ ਤੋਂ ਬਾਅਦ ਮਿਹਨਤ ਕਰਕੇ ਲੋਕਾਂ ਕੋਲ ਗਏ, ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਤੁਹਾਨੂੰ ਬਣਾਉਣ ਦੇ। ਇਹ ਕਿਰਤੀਆਂ ਨੂੰ ਸਮਝਦੇ ਕੱਖ ਨਹੀਂ, ਇਹ ਆਪ ਸਮਗਲਿੰਗਾਂ ਕਰਦੇ ਰਹੇ ਆ।
ਅਸੀਂ ਤਾਂ ਭਾਈ ਆਟੇ ਦੇ ਬਿਸਕੁਟ ਵਾਲੇ ਆ। ਮੇਰੀ ਮਾਂ ਮਹੀਨਾ ਪਹਿਲਾਂ ਦੀਵਾਲੀ ਤੋਂ ਪੀਪਾ ਕਢਾ ਲਿਆਉਂਦੀ ਸੀ ਚੀਮਿਆਂ ਤੋਂ ਦੇਸੀ ਘਿਓ ਦੇ ਬਿਸਕੁਟ, ਤੇ ਉਹ ਆ ਕੇ ਜਿੰਦਾ ਲਾ ਦਿੰਦੀ ਸੀ, ਐਡਾ ਛੋਟਾ ਜਿਹਾ ਜਿੰਦਾ ਲਾ ਦਿੰਦੀ ਸੀ। ਅਸੀਂ ਕਹਿੰਦੇ ਸੀ, ਬੇਬੇ ਕਾਹਦੇ ਵਾਸਤੇ ਕਢਾਏ ਨੇ? ਉਹ ਕਹਿੰਦੀ ਨਾ, ਦੀਵਾਲੀ ਵਾਲੇ ਦਿਨ ਮੱਥਾ ਘਰੁੰਡੀ 'ਚ ਟੇਕ ਕੇ, ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਫੇਰ ਮਿਲਣਗੇ। ਅਸੀਂ ਕਿਹਾ ਹੁਣ ਮਹੀਨਾ ਪਹਿਲਾਂ ਹੀ ਕਢਾ ਲਈ ਪੀਪਾ, ਦੇਖ ਕੇ ਸਾਤ ਹੁਣ ਰਿਹਾ ਨਹੀਂ ਜਾਂਦਾ ਨਾ, ਤੇ ਜਿੰਦਾ ਲੱਗਿਆ ਹੋਇਆ। ਅਸੀਂ ਤਾਂ ਹੁਣ ਆਟੇ ਦੇ ਬਿਸਕੁਟ ਵਾਲੇ ਆ, ਅਸੀਂ ਸੋਨੇ ਦੇ ਬਿਸਕੁਟ ਵਾਲੇ ਨਹੀਂ ਹੈਗੇ। ਉਸ ਵੇਲੇ ਸਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਨਹੀਂ ਕਰਦੇ ਸੀ। ਸਾਨੂੰ ਆਟੇ ਵਾਲੀ ਰਹਿਣ ਦਿਓ ਯਾਰ, ਸਾਨੂੰ ਤਾਂ ਆਟਾ ਹੀ ਬਾਹਲਾ ਵਧੀਆ ਲੱਗਦਾ, ਆਟਾ ਹੀ ਮਿਲ ਜੇ ਸਾਨੂੰ ਤਾਂ, ਅਸੀਂ ਤਾਂ ਉਸੇ ਨਾਲ ਹੀ ਸਵਾਲਾ। ਸਾਨੂੰ ਸਾਨੂੰ ਕੋਈ ਇਦਾਂ ਦਾ ਉਹ ਨਹੀਂ, ਅਸੀਂ ਤਾਂ ਆਮ ਘਰਾਂ ਚੋਂ ਆਏ ਹਾਂ।